ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਤੇ ਆਪਾਂ ਪਹਿਲਾਂ ਅੱਜ ਉੱਠ ਕੇ ਕੀਤਾ ਜਪਜੀ ਸਾਹਿਬ ਦਾ ਪਾਠ, ਤੁਸੀਂ ਵੀ ਕਰੋ ਸਰਵਣ।
ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਪਾਠ ਸੁਣਨ ਤੋਂ ਬਾਅਦ ਆਪਾਂ ਚੱਕਿਆ ਗੋਹਾ, ਕੀਤਾ ਪਸ਼ੂਆਂ ਨੂੰ ਪਾਏ ਪੱਠੇ। ਪੱਠੇ ਪੁੱਠੇ ਪਾਉਣ ਤੋਂ ਬਾਅਦ ਆਪਾਂ ਬਣਾਈ ਥੋੜ੍ਹੀ ਜਿਹੀ ਵੀਡੀਓ ਪਿੰਡ ਦੀ। ਮਾਹੌਲ ਬਹੁਤ ਵਧੀਆ ਸੀਗਾ, ਸ਼ਾਨਦਾਰ ਮੌਸਮ ਪਿੰਡ ਦਾ, ਤੇ ਪਿੰਡ ਦੇ ਵਿੱਚ ਬਹੁਤ ਰੌਣਕਾਂ ਹੁੰਦੀਆਂ। ਤੇ ਫਿਰ ਆਪਾਂ ਚੱਕਿਆ ਕੀਤਾ ਕੰਮ, ਗੋਹਾ ਗੂਹਾ ਚੱਕ ਕੇ ਆਪਾਂ ਹੋ ਗਏ ਫ੍ਰੀ। ਤੇ ਫਿਰ ਆਪਾਂ ਕੀਤਾ ਪਸ਼ੂਆਂ ਦਾ ਕੰਮ ਸਾਰਾ ਨਿਬੇੜ ਕੇ, ਤੇ ਆਪਾਂ ਜਾਣਾ ਹੁੰਦਾ ਅੱਜ ਕੱਲ੍ਹ ਮੈਡਮ ਦੇ ਨਾਲ ਕੰਮ ਤੇ। ਤੇ ਆਪਾਂ ਮੈਡਮ ਕੋਲ ਗਏ ਤਾਂ ਮੈਡਮ ਲਾ ਰਹੀ ਸੀ ਪੋਚੇ, ਝਾੜੂ ਪੋਚੇ ਲੱਗ ਰਹੇ ਆ। ਤੇ ਪੋਚੇ ਪੂਚੇ ਲਾ ਕੇ ਮੈਡਮ ਜੀ ਹੋ ਗਏ ਵਿਹਲੇ, ਆਪਾਂ ਹੋ ਗਏ ਰੈਡੀ। ਤੇ ਆਪਾਂ ਧੋਤਾ ਪਰਨਾ। ਮੈਂ ਕਿਹਾ ਚਲੋ ਪਰਨਾ ਬੰਨ੍ਹ ਲੈਂਦੇ, ਨਿਚੜ ਜੂਗਾ। ਇਹ ਨਹੀਂ ਅੱਜ ਨਿਚੜਿਆ। ਮੌਸਮ ਹਾਲੇ ਠੀਕ ਆ, ਠੰਡ ਪੈ ਰਹੀ ਥੋੜ੍ਹੀ ਥੋੜ੍ਹੀ, ਗਰਮੀ ਹੈ ਨਹੀਂ ਇੰਨੀ। ਮੈਡਮ ਨੇ ਛੇਤੀ ਛੇਤੀ ਪੋਚੇ ਲਾ ਕੇ ਰੋਟੀ ਬਣਾਈ। ਸਾਡੀ ਆ ਗਈ ਭੂਆ ਅਮਰੀਕਾ ਵਾਲੀ, ਤੇ ਉਹਨਾਂ ਨੇ ਲੱਸੀ ਲੈਣੀ ਹੁੰਦੀ ਆ। ਮੰਮੀ ਨਾਲ ਕਰ ਰਹੀ ਸੀ ਗੱਲਾਂ, ਤੇ ਆਪਾਂ ਖਾਧੀ ਰੋਟੀ, ਨਾਲ ਖਾਧੇ ਖੀਰੇ, ਨਾਲ ਖਾਧੀ ਛੋਲਿਆਂ ਦੀ ਸਬਜ਼ੀ। ਤੇ ਮੰਮੀ ਨੂੰ ਬੁਲਾ ਕੇ ਸਤਿ ਸ਼੍ਰੀ ਅਕਾਲ, ਆਪਾਂ ਚੱਲ ਗਏ ਸ਼ਹਿਰ ਨੂੰ। ਲਓ ਵੀ, ਕੰਮ ਤੇ ਜਾਣਾ ਸੀਗਾ ਤੇ ਆਪਾਂ ਪਹੁੰਚ ਗਏ ਕੰਮ ਤੇ ਬੰਗਿਆਂ। ਤੇ ਮੈਡਮ ਹੁਣੀ ਕਰ ਰਹੇ ਸੀ ਕੰਮ, ਆਪਾਂ ਪੀ ਰਹੇ ਸੀ ਗਾਈਜ਼ ਵੀਰੇ ਚਾਹ। ਗਾਈਜ਼ ਵੀਰੇ, ਤੁਸੀਂ ਵੀ ਪੀ ਲਓ ਚਾਹ। ਤੇ ਇੱਕ ਆਹ ਗੱਡੀ ਵਾਲੇ ਆ ਬਾਬੇ, ਇਹਨਾਂ ਦਾ ਖਿਆਲ ਰੱਖਿਆ ਕਰੋ, ਆਹ ਗੱਡੀ ਵਾਲਿਆਂ ਦਾ। ਇਹ ਹਰੇਕ ਤੋਂ ਪੈਸੇ ਮੰਗੀ ਜਾਂਦੇ ਆ, ਹਰੇਕ ਤੋਂ ਹੀ। ਇਹਨਾਂ ਤੋਂ ਜਰਾ ਬਚ ਕੇ। ਤੇ ਗਾਈਜ਼ ਵੀਰੇ, ਫਿਰ ਆਪਾਂ ਬਣਾਈਆਂ ਪਰਚੀਆਂ ਦੋ। ਇੱਕ ਤੇ ਕੀਤਾ ਸੀਗਾ, ਉਹਨੇ ਲਿਖਿਆ ਸੀਗਾ ਚਾਕਲੇਟ, ਇੱਕ ਤੇ ਲਿਖਿਆ ਸੀਗਾ ਮੈਂਗੋ ਸ਼ੇਕ। ਤੇ ਉਹਨੂੰ ਆ ਗਈ ਚਾਕਲੇਟ, ਕਹਿੰਦੀ ਮੈਂ ਨਹੀਂ ਖਾਣੀ ਚਾਕਲੇਟ। ਮੈਂ ਕਿਹਾ ਚੱਲ ਕੋਈ ਨਹੀਂ, ਤੈਨੂੰ ਮੈਂਗੋ ਸ਼ੇਕ ਪਿਲਾ ਦਿਆਂਗੇ। ਮੈਂਗੋ ਸ਼ੇਕ ਪਿਲਾਉਣ ਦੀ ਵਾਰੀ ਆਈ ਨਹੀਂ ਅੱਜ, ਆਪਾਂ ਜਾਣਾ ਸੀ ਦਵਾਈ ਲੈਣ। ਛੇਤੀ ਛੇਤੀ ਆਪਾਂ ਚੱਲ ਗਏ ਘਰ ਨੂੰ। ਘਰੇ ਜਾ ਕੇ ਆਪਾਂ ਦੇਖਿਆ ਤਾਂ ਮੰਮੀ ਹੁਣੀ ਲੇਟੇ ਹੋਏ ਸੀ। ਮੰਮੀ ਉੱਠੋ। ਮੰਮੀ ਕਹਿੰਦੀ ਮੈਂ ਨਹੀਂ ਉੱਠਦੀ ਕੰਜਰੋ, ਤੁਸੀਂ ਜਾਓ। ਚਲੋ ਜੀ, ਆਪਾਂ ਪਾਏ ਕੱਪੜੇ ਤੇ ਆਪਾਂ ਬੰਨ੍ਹਿਆ ਪਰਨਾ ਤੇ ਆਪਾਂ ਨਿਕਲ ਗਏ। ਮੱਛਰ ਬਹੁਤ ਸੀਗਾ, ਰਾਤ ਟਾਈਮ ਮੱਛਰ ਬਹੁਤ ਹੁੰਦਾ। ਮੱਛਰ ਤੋਂ ਬਚਣ ਲਈ ਉੱਪਰ ਲਿਆ ਨੀਲਾ ਪਰਨਾ। ਮੈਡਮ ਹੁਣੀ ਪਿੱਛੇ ਬੈਠੇ ਸੀ। ਆਪਾਂ ਪਹੁੰਚ ਗਏ ਬਾਬਾ ਲੱਖੋ, ਉੱਥੋਂ ਲੈਣੀ ਹੁੰਦੀ ਦਵਾਈ। ਬੀਪੀ ਕਰਾਇਆ ਚੈੱਕ, ਬੀਪੀ ਫੇਰ ਘਟਿਆ ਸੀਗਾ। ਕੀ ਕੀਤਾ ਜਾਵੇ ਯਾਰ, ਬੀਪੀ ਬਹੁਤ ਘਟਦਾ ਵਾ, ਡਾਕਟਰ ਪਰੇਸ਼ਾਨ ਨੇ।
ਸਾਰੀ ਦੁਨੀਆ ਪਰੇਸ਼ਾਨ ਆ, ਪਰ BP ਨਹੀਂ ਵੱਧਦਾ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਜੀ ਮਾਲਪੁਰ, ਮਾਲਪੁਰ ਤੋਂ ਆ ਗਏ ਸੈਲੇ, ਸੈਲੇ ਪਹੁੰਚ ਗਏ ਆਪਾਂ। ਸੈਲੇ ਪਹੁੰਚ ਕੇ ਕਹਿੰਦੀ ਮੈਂ ਕੁਛ ਖਾਣਾ, ਮੈਂ ਕਿਹਾ ਨਹੀਂ, ਘਰੇ ਬਣਿਆ ਮਟਰ ਪਨੀਰ, ਮਟਰ ਪਨੀਰ ਨਾਲ ਜਾ ਕੇ ਰੋਟੀ ਖਾਂਦੇ ਹਾਂ। ਆਪਾਂ ਜੀ ਚੱਕ ਲਿਆ ਮੋਟਰ, ਭਜਾ ਲਿਆ, ਬਣਾਤੀ ਰੇਲ ਮੋਟਰਸਾਈਕਲ ਦੀ ਅਤੇ ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਮੈਂ ਕਿਹਾ ਚੱਲ ਮੰਮੀ ਪਾ ਸਬਜ਼ੀ, ਕਹਿੰਦੀ ਪੁੱਤ ਆਪੇ ਪਾ ਲਓ, ਮੇਰੀਆਂ ਲੱਤਾਂ ਦੁਖਦੀਆਂ। ਲੈ ਵੀ ਆ ਗਿਆ ਦਹੀਂ, ਮਟਰ ਪਨੀਰ ਅਤੇ ਛੋਲਿਆਂ ਦੀ ਸਬਜ਼ੀ, ਆਪਾਂ ਖਾ ਲਈ, ਤੁਸੀਂ ਵੀ ਖਾ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਓਕੇ ਗਾਈਜ਼ ਵੀਰੇ।